ਹਾ ਵੀਰਵਾ ਦੇਖੋ ਜਥੇਦਾਰ ਕੁਲਦੀਪ ਸਿੰਘ ਢਗੱਜ ਜਿਨ੍ਹਾਂ ਨੇ ਕਿ ਤੁਹਾਨੂੰ ਪ੍ਰਚਾਰ ਦੇ ਵਾਸਤੇ ਆਪਣਾ ਧਿਆਨ ਦਿੱਤਾ ਸੀ ਉਹਦੇ ਸਬੰਧ ਵਿੱਚ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਵਾਲਾਂ ਨੇ ਕੀ ਜਵਾਬ ਦਿੱਤਾ ਉਹਨਾਂ ਦੇ ਬਿਆਨ ਤੇ ਕੀ ਬੋਲੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਦਵਾਨ ਲਾਉਣਗੇ ਜਾਂ ਕਿੰਨੇ ਵੀ ਬੋਸ ਹੈ ਉਹ ਸਾਰੀ ਹੁਣ ਆਪ ਜੀ ਵੀਡੀਓ ਦੇ ਵਿੱਚ ਸੁਣੋ ਤੇ ਜਿਹੜੇ ਚਾਹੁੰਦੇ ਆ ਵੀ ਸਿੱਖੀ ਦਾ ਪ੍ਰਚਾਰ ਹੋਵੇ ਬਾਤੋ ਬਾਤ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਰਲ ਮਿਲ ਕੇ ਸਾਰੇ ਆਪਾਂ ਸਿੱਖੀ ਦੇ ਪ੍ਰਚਾਰ ਕਰਨ ਵਿੱਚ ਹਿੱਸਾ ਪਾ ਸਕੀਏ ਲੋ ਸਾਰੇ ਜਣ ਵੀਡੀਓ ਦੇਖੋ ਤੇ ਸ਼ੇਅਰ ਕਰੋ ਹਾਂਜੀ ਗੁਰੂ ਪਿਆਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਸਾਰਿਆਂ ਨੂੰ ਪਤਾ ਹੈ ਸੋਸ਼ਲ ਮੀਡੀਆ ਉੱਤੇ ਬਾਕੀ ਵੀਡੀਓ ਉੱਤੇ ਵੀ ਸਾਰੇ ਪਾਸੇ ਨਿਊਜ਼ ਇੱਕ ਚੱਲ ਰਹੀ ਹੈ ਜਥੇਦਾਰ ਕੁਲਦੀਪ ਸਿੰਘ ਗੜਗੱਜ ਉਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਹੈ ਜਿਸ ਨੂੰ ਲੈ ਕੇ ਬਹੁਤ ਸਾਰੇ ਪੱਤਰਕਾਰਾਂ ਦੇ ਮੀਡੀਏ ਦੇ ਫੋਨ ਆ ਰਹੇ ਹੈ ਭਾਈ ਸਾਹਿਬ ਤੁਹਾਡਾ ਇਹਦੇ ਬਾਰੇ ਕੀ ਬਿਆਨ ਹੈ ਤੁਹਾਡੀ ਸਟੇਟਮੈਂਟ ਕੀ ਹੈ ਇੰਟਰਵਿਊ ਲੈਣ ਵਾਸਤੇ ਹੁਣ ਕੱਲੇ-ਕੱਲੇ ਨਾਲ ਗੱਲ ਕਰਨੀ ਮੁਸ਼ਕਲ ਵੀ ਹੈ ਤੇ ਅੱਜ ਮੈਂ ਅਮਰੀਕਾ ਜਾ ਰਿਹਾ ਸਾਂ ਜਿਸ ਵੇਲੇ ਉਹਨਾਂ ਦਾ ਬਿਆਨ ਆਇਆ ਉਸ ਵੇਲੇ ਮੈਂ ਗੱਡੀ 'ਚ ਬੈਠ ਗਿਆ ਸੀ ਏਅਰਪੋਰਟ ਤੇ ਬਹੁਤ ਫੋਨ ਆਏ ਫਿਰ ਦਿੱਲੀ ਆਇਆ ਇੱਥੇ ਵੀ ਸੋ ਇਸ ਕਰਕੇ ਮੈਂ ਜਾਣ ਲੱਗਿਆ ਇਹ ਅੱਜ ਬਿਆਨ ਦੇਣ ਲੱਗਿਆ ਰਿਕਾਰਡ ਕਰਾ ਚੱਲੇ ਆ ਸਾਰੇ মিডিਏ ਵਾਲੇ ਮੇਰੀ ਇਹੀ ਸਟੇਟਮੈਂਟ ਚਲਾ ਸਕਦੇ ਹਨ ਬੇਨਤੀ ਇਹ ਹੈ ਕਿ ਸਭ ਤੋਂ ਵੱਡੀ ਜਿਹੜੀ ਅੱਜ ਪੰਜਾਬ ਨੂੰ ਲੋਡ ਹੈ ਉਹ ਹੈ ਸਿੱਖੀ ਦੀ ਲਹਿਰ ਚਲਾਉਣ ਦੀ ਕਿਉਂਕਿ ਦੋ ਚੀਜ਼ਾਂ ਨੇ ਸਾਡਾ ਪੰਜਾਬ ਖਾ ਲਿਆ ਇੱਕ ਤੇ ਸੀ ਪ੍ਰਵਾਸ ਹੋਣਾ ਉਹ ਤੇ ਬੜੀ ਵੱਡੀ ਪੱਦਰ ਤੇ ਹੋਇਆ ਚਲੋ ਤਾਂ ਹੋ ਗਿਆ ਦੂਸਰੀ ਗੱਲ ਹੈ ਪੰਜਾਬ ਦੇ ਵਿੱਚ ਨਸ਼ਿਆਂ ਦਾ ਬਹੁਤ ਜ਼ਿਆਦਾ ਵਧਣਾ ਤੇ ਤੀਸਰੀ ਗੱਲ ਹੈ ਧਰਮ ਪਰਵਰਤਨ ਪਿਛਲੇ 4-5 ਮਹੀਨਿਆਂ ਤੋਂ ਇੰਨੇ ਕ ਬੰਦੇ ਪੰਥਕ ਕਹਿ ਲੋ ਪੰਥਦਰਦੀ ਕਹਿ ਲੋ ਗੁਰੂ ਸਾਹਿਬ ਨਾਲ ਪਿਆਰ ਕਰਨ ਵਾਲੇ ਵੀਰ ਮੇਰੇ ਤੱਕ ਜਿਨ੍ਹਾਂ ਨੇ ਪਹੁੰਚ ਕੀਤੀ ਕਿ ਭਾਈ ਸਾਹਿਬ 20 22 ਸਾਲ ਦਾ 25 ਸਾਲ ਦਾ ਤੁਹਾਡਾ ਤਜਰਬਾ ਹੈ ਲੱਖਾਂ ਲੋਕਾਂ ਨੂੰ ਅਮਰ ਸ਼ਿਕਾਇਆ ਹੈ ਤੁਸੀਂ ਲਹਿਰ ਚਲਾਓ ਸਿੱਖੀ ਦੀ ਲਹਿਰ ਚਲਾਓ ਤੇ ਸੱਚੇ ਵੀ ਹੈ ਕਿ ਮੈਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਪਿਆਰ ਦੀ ਗੱਲ ਇੰਨੀ ਜ਼ਿਆਦਾ ਇੰਨੇ ਸਾਲ ਕੀਤੀ ਹੈ ਤੇ ਜਦੋਂ ਮੈਂ ਪੰਜਾਬ ਦੇ ਹਾਲਾਤ ਵੇਖਦਾ ਹਾਂ ਦੁੱਖ ਲੱਗਦਾ ਸੀ ਕਿਉਂਕਿ ਧਰਮ ਪਰਵਰਤਨ ਹੋ ਰਿਹਾ ਹੈ ਬਹੁਤ ਸਾਰੇ ਲੋਕ ਸਿੱਖੀ ਛੱਡ ਕੇ ਹੋਰ ਪਾਸੇ ਜਾ ਰਹੇ ਹਨ ਤੇ ਕਿਸੇ ਨੂੰ ਜ਼ਬਰਦਸਤੀ ਧੱਕੇ ਦੇ ਨਾਲ ਰੋਕਣਾ ਬਹੁਤ ਸਹੀ ਨਹੀਂ ਹੈ ਰੋਕਣਾ ਚਾਹੀਦਾ ਵੀ ਨਹੀਂ ਸਾਨੂੰ ਕੋਈ ਵੀ ਕਾਨੂੰਨ ਆ ਗਿਆ ਦਿੰਦਾ ਕਿ ਕੋਈ ਵੀ ਕਿਸੇ ਵੀ ਧਰਮ ਵਿੱਚ ਜਾ ਸਕਦਾ ਹੈ ਕਿਸੇ ਨੂੰ ਵੀ ਮੰਨ ਸਕਦਾ ਹੈ ਹਰ ਬੰਦੇ ਨੂੰ ਖੁੱਲ ਹੈ ਆਜ਼ਾਦੀ ਹੈ ਪਰ ਉਥੇ ਸਾਨੂੰ ਸਾਡੇ ਹੀ ਪੰਜਾਬ ਦੇ ਵਿੱਚ ਇੱਕ ਵੱਡੀ ਲਕੀਰ ਖਿੱਚਣੀ ਪਵੇਗੀ ਤਾਂ ਜੋ ਸਾਰੇ ਲੋਕ ਜਿਹੜੇ ਹਨ ਗੁਰੂ ਸਾਹਿਬ ਨਾਲ ਪਿਆਰ ਕਰਨ ਠੀਕ ਹੈ ਬਹੁਤ ਸਾਰਾ ਪੈਸਾ ਮਿਲ ਜਾਂਦਾ ਹੈ ਬੱਚਿਆਂ ਦੀਆਂ ਫੀਸਾਂ ਜਾਂ ਹੋਰ ਵੀ ਲਾਲਚ ਵੀ ਹੋ ਜਾਂਦੇ ਨੇ ਪਰ ਇਹ ਵੀ ਅਸੀਂ ਸੁਣਿਆ ਕਿ ਮਿਹਰਬਾਨੀਆਂ ਦੇ ਨਾਲ ਵਫਾਦਾਰੀਆਂ ਖਰੀਦੀਆਂ ਨਹੀਂ ਜਾ ਸਕਦੀਆਂ ਤੇ ਜੇ ਕਿਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਨਾਲ ਉਹਨਾਂ ਦੇ ਇਤਿਹਾਸ ਨਾਲ ਗੁਰਬਾਣੀ ਨਾਲ ਪਿਆਰ ਸਿੱਖ ਸੰਗਤ ਦਾ ਪਵੇ ਤੇ ਅਗਲਾ ਗਰੀਬੀ ਵੀ ਕੱਟ ਲਏਗਾ ਰੂੜੀਆਂ ਤੇ ਵੀ ਦਿਨ ਕੱਟ ਲੈਣਗੇ ਪਰ ਸਿੱਖੀ ਨਹੀਂ ਛੱਡਣਗੇ ਜੇ ਸਿੱਖੀ ਘਰ ਵਿੱਚ ਆਉਂਦੀ ਹੈ ਤੇ ਨਸ਼ਿਆਂ ਤੋਂ ਬਚਾਂਗੇ ਹੋਰ ਬਹੁਤ ਸਾਰੀਆਂ ਕੁਰਤੀਆਂ ਨੇ ਜਿਹਦੇ ਤੋਂ ਅਸੀਂ ਬਚ ਸਕਦੇ ਆ ਬੜੇ ਘਰਾਂ ਦੇ ਵਿੱਚ ਸਿੱਖੀ ਦਾ ਬੂਟਾ ਲੱਗਿਆ ਅੱਜ ਤੱਕ ਹਰਿਆ ਭਰਿਆ ਦਾੜੀਆਂ ਰੱਖੀਆਂ 20 ਸਾਲ ਪਹਿਲਾਂ ਰਖਾਈ ਆ ਜੇ ਤੱਕ ਵੀ ਕਾਇਮ ਨੇ ਬੰਦੇ ਸੋ ਇਸ ਕਰਕੇ ਸਭ ਤੋਂ ਵੱਡੀ ਅੱਜ ਲੋੜ ਹੈ ਪਹਿਲੀ ਕਲਾਸ ਵਿੱਚ ਦਾਖਲਾ ਲਈਏ ਫਿਰ ਔਲੀ-ਔਲੀ ਅਗਲੀਆਂ ਪੜਾਈਆਂ ਵੀ ਹੁੰਦੀਆਂ ਰਹਿਣਗੀਆਂ ਸਮੇਂ ਦੀ ਲੋੜ ਹੈ ਪੰਜਾਬ ਦੀ ਲੋੜ ਹੈ ਪੰਜਾਬ ਦੀ ਜਵਾਨੀ ਨੂੰ ਲੋੜ ਹੈ ਇਦੇ ਵਾਸਤੇ ਅਸੀਂ ਪਿਛਲੇ ਮੈਂ 1 ਮਹੀਨੇ ਡੇਢ ਮਹੀਨੇ ਤੋਂ ਲਗਾਤਾਰ ਬਾਹਰ ਵੀ ਗਿਆ ਪ੍ਰਚਾਰ ਵੀ ਕੀਤਾ ਫਿਰ ਵਿਸਾਖੀ ਸਮਾਗਮ ਬੜੀ ਵੱਡੀ ਪੱਧਰ ਤੇ ਕੀਤਾ ਉਹਦੇ ਵਿੱਚ ਵੀ ਲੱਖਾਂ ਸੰਗਤਾਂ ਆਈਆਂ ਸੈਂਕੜੇ ਬੰਦਿਆਂ ਨੇ ਅੰਮ੍ਰਿਤ ਛਕਿਆ ਉਹਦੇ ਵਿੱਚ ਵੀ ਮੈਂ ਇਹ ਗੱਲ ਕੀਤੀ ਹੈ ਕਿ ਅਗਲੀ ਵਾਰ ਖੁਦ ਮੈਂ ਪੰਜ ਪਿਆਰਿਆਂ ਵਿੱਚ ਲੱਗਣ ਨੂੰ ਤਿਆਰ ਹਾਂ ਭਰਾਵੋ ਜੇ ਤੁਸੀਂ ਅੰਮ੍ਰਿਤ ਛਕ ਲਓ ਜੇ ਨਸ਼ੇ ਛੱਡ ਦਿਓ ਜੇ ਗੁਰੂ ਗੋਬਿੰਦ ਸਿੰਘ ਨਾ ਪਾਸ਼ਾ ਨਾਲ ਪਿਆਰ ਕਰਨ ਲੱਗ ਜਾਓ ਨਾ ਕਲਗੀਆਂ ਵਾਲਾ ਪਾਸ਼ਾ ਤੁਹਾਡੇ ਅੰਦਰ ਵਸ ਜਾਏ ਗੁਰੂ ਨਾਨਕ ਵਸ ਜਾਏ ਤੇ ਮੈਂ ਖੁਦ ਪੰਜਾਂ ਪਿਆਰਿਆਂ ਚ ਲੱਗ ਕੇ ਵੀ ਸ਼ਕਾਨ ਨੂੰ ਤਿਆਰ ਆ ਪਰ ਤੁਸੀਂ ਸਿੱਖੀ ਨਾ ਛੱਡੋ ਇੱਧਰ ਨੂੰ ਆਓ ਇਹਦੇ ਚੱਲਦਿਆਂ ਫਿਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਉਹਨਾਂ ਦੀ ਲਹਿਰ ਬਾਰੇ ਵੀ ਪਤਾ ਲੱਗਾ ਵੀ ਉਹ ਸਿੱਖੀ ਦੀ ਲਹਿਰ ਚਲਾ ਰਹੇ ਹਨ ਬਾਰਡਰ ਇਲਾਕਿਆਂ ਦੇ ਵਿੱਚ ਚਾਹ ਰਹੇ ਨੇ ਕਿ ਸਿੱਖੀ ਦੀ ਲਹਿਰ ਚੱਲੇ ਮੈਂ ਪਿੱਛੇ ਜੇ ਇਹ ਬਿਆਨ ਵੀ ਦਿੱਤਾ মিডিਏ ਵਾਲਿਆਂ ਨੇ ਮੈਨੂੰ ਪੁੱਛਿਆ ਉਹਨਾਂ ਬਾਰੇ ਤੇ ਮੈਂ ਕਿਹਾ ਜੀ ਮੈਂ ਇਹ ਗੱਲ ਦੇ ਨਾਲ ਹਾਮੀ ਭਰਦਾ ਵੀ ਕੋਈ ਵੀ ਜਿਹੜਾ ਬੰਦਾ ਅਜ ਸਿੱਖੀ ਦੀ ਗੱਲ ਕਰੇ ਇੱਕ ਲਹਿਰ ਖੜੀ ਕਰ ਦਵੇ ਅਮਰ ਸੰਚਾਰ ਹੋਣ ਨਸ਼ਿਆਂ ਦੀ ਦਲਦਲ ਚੋਂ ਪੰਜਾਬ ਨੂੰ ਕੱਢਿਆ ਜਾਏ ਤੇ ਜੇ ਕੋਈ ਸਿੰਘ ਸਾਹਿਬ ਜਾਂ ਕਰਦੇ ਨੇ ਤੇ ਉਹਨਾਂ ਦਾ ਸਾਥ ਦੇਣਾ ਚਾਹੀਦਾ ਇਹ ਗੱਲ ਮੈਂ ਬੋਲੀ মিডিਏ ਵਿੱਚ ਹੁਣ ਇਹਦੇ ਸਬੰਧ ਵਿੱਚ ਅੱਗੋਂ ਮੈਨੂੰ ਅੱਜ ਮੈਂ ਸਟੇਟਮੈਂਟ ਸੁਣੀ ਹੈ ਕਿ ਗੜਗੱਜ ਜੀ ਨੇ ਇਹ ਗੱਲ ਕਹੀ ਹੈ ਕਿ ਭਾਈ ਰਣਜੀਤ ਸਿੰਘ ਹੋਣੀ ਸਿੱਖੀ ਦੀ ਲਹਿਰ ਖੜੀ ਕਰਨ ਪ੍ਰਚਾਰ ਕਰਨ ਮੇਰੀ ਇਹ ਰੀਜ ਹੈ ਉਹ ਇਹ ਕਹਿੰਦੇ ਨੇ ਤੇ ਇਸ ਕਰਕੇ ਉਹ ਕਿਸੇ ਸਾਹਬ ਨਾਲ ਇਹਨੂੰ ਸ਼ੁਰੂ ਕਰੀਏ ਤੇ ਮੈਂ ਹੁਣ ਇੰਨੀ ਕੁ ਬੇਨਤੀ ਕਰਨੀ ਚਾਹੁੰਨਾ ਠੀਕ ਹੈ ਬਹੁਤ ਸਾਰੀਆਂ ਗੱਲਾਂ ਸਾਡੇ ਮਨ ਵਿੱਚ ਹਨ ਕਿਉਂਕਿ ਮੈਂ ਉਹਨਾਂ ਇਲਜ਼ਾਮਾਂ ਦਾ ਵੀ ਸਾਹਮਣਾ ਕੀਤਾ ਹੈ ਉਹਨਾਂ ਨੂੰ ਉਹ ਗੱਲਾਂ ਦਾ ਵੀ ਮੈਂ ਦੋਸ਼ੀ ਬਣਿਆ ਜਿਹੜੀਆਂ ਗੱਲਾਂ ਮੈਂ ਕੀਤੀਆਂ ਹੀ ਨਹੀਂ ਉਹਨਾਂ ਦੀ ਵੀ ਮੈਂ ਸਜ਼ਾ ਭੁਗਤੀ ਹੈ ਜਿਹੜੀਆਂ ਮੈਂ ਗਲਤੀਆਂ ਨਹੀਂ ਕੀਤੀਆਂ ਮੇਰੇ ਮੂੰਹ ਵਿੱਚ ਇੰਨਾ ਕੁਝ ਪਾਇਆ ਗਿਆ ਕਿ ਰਣਜੀਤ ਸਿੰਘ ਇਦਾਂ ਕਹਿੰਦਾ ਤੋੜ ਮਰੋੜ ਕੇ ਸਾਰੀਆਂ ਗੱਲਾਂ ਨੂੰ ਉਹ ਪੂਰੇ ਸੰਦਰਭ ਨਾਲੋਂ ਤੋੜ ਕੇ ਪਬਲਿਕ ਦੇ ਵਿੱਚ ਪੇਸ਼ ਕੀਤਾ ਗਿਆ ਪਰ ਚਲੋ ਸਾਰੀਆਂ ਗੱਲਾਂ ਪਿੱਛੇ ਨੇ ਪਰ ਜੇ ਅਜ ਸਿੰਘ ਸਾਹਿਬ ਹੋਣੀਏ ਫਰਾਂਕ ਦਿੱਲੀ ਦੇ ਨਾਲ ਗੱਲ ਕਰਦੇ ਨੇ ਤੇ ਇਦਾਂ ਹੱਥ ਖੜੇ ਇਦਾਂ ਰੱਖ ਕੇ ਹੱਥ ਪਸਾਰ ਕੇ ਜੋ ਕਹਿੰਦੇ ਨੇ ਕਿ ਮੇਰਾ ਪੱਖ ਵੀ ਸੁਣ ਲਈ ਤਿਆਰ ਨੇ ਮੇਰੀ ਗੱਲ ਵੀ ਸੁਣਨਗੇ ਤਾਂ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਮੈਂ ਬਾਹਰ ਚੱਲਿਆ ਤੇ ਮੈਂ ਆਪਣੀ ਜਥੇਬੰਦੀ ਨਾਲ ਆਪਣੇ ਪਿਆਰ ਵਾਲਿਆਂ ਨਾਲ ਵਿਚਾਰ ਵੀ ਕਰਾਂਗਾ ਇਸ ਸੰਬੰਧ ਵਿੱਚ ਤੇ ਮੈਂ ਇਹ ਵੀ ਸਿੰਘ ਸਾਹਿਬ ਨੂੰ ਕਵਾਂਗਾ ਵੇਖੋ ਬਹੁਤ ਸਾਰੇ ਫੈਸਲੇ ਸਿਆਸਤਾਂ ਤੋਂ ਪ੍ਰੇਰਿਤ ਹੋਏ ਆ ਬਹੁਤ ਸਾਰੇ ਸਿੱਖ ਵਿਦਵਾਨ ਬੁੱਧੀਜੀਵੀ ਪਰੇ ਤੱਕ ਦਿੱਤੇ ਗਏ ਆ ਦੂਰ ਸਿੱਟ ਦਿੱਤੇ ਗਏ ਆ ਜਿਨ੍ਹਾਂ ਨੇ ਸੱਚੀ ਕੌਮ ਦੀ ਬਹੁਤ ਸੇਵਾ ਕੀਤੀ ਸੀ ਤੇ ਬਹੁਤ ਸਾਰੀਆਂ ਗੱਲਾਂ ਬਹੁਤ ਸਾਰੇ ਫੈਸਲੇ ਸਿਆਸਤ ਤੋਂ ਪ੍ਰੇਰਿਤ ਹੋਏ ਆ ਇਹ ਅਸੀਂ ਸਾਰੇ ਜਾਣਦੇ ਆ ਜਦੋਂ ਉਹਦੇ ਵਿੱਚ ਸਿਆਸਤ ਵੜ ਕੇ ਫੈਸਲੇ ਹੁੰਦੇ ਨੇ ਤਾਂ ਫੈਸਲੇ ਸਾਡੀ ਕੌਮ ਲਈ ਬਹੁਤੇ ਚੰਗੇ ਨਹੀਂ ਹੁੰਦੇ ਨੁਕਸਾਨ ਉਹਦਾ ਸਾਨੂੰ ਸਾਰਿਆਂ ਨੂੰ ਹੁੰਦਾ ਪੰਜਾਬ ਨੂੰ ਹੁੰਦਾ ਕੌਮ ਨੂੰ ਹੁੰਦਾ ਤੇ ਅੱਜ ਦੀ ਘੜੀ ਵਿੱਚ ਬਹੁਤ ਵੱਡੀ ਲੋੜ ਹੈ ਤੇ ਮੈਂ ਜਿੰਨੇ ਜੋਗਾ ਵੀ ਹੈਗਾ ਮੈਂ ਇੰਨੀ ਬੇਨਤੀ ਕਰਾਂਗਾ ਤੁਹਾਨੂੰ ਤੁਸੀਂ ਮੈਨੂੰ ਨਾਲ ਲੈ ਕੇ ਤੁਰਦੇ ਹੋ ਜਾਂ ਨਹੀਂ ਤੁਰਦੇ ਤਾਂ ਤੁਹਾਡਾ ਫੈਸਲਾ ਹੈ ਇਹ ਚੈਪਟਰ ਵੱਖਰਾ ਹੈ ਪਰ ਸਿੱਖੀ ਦੀ ਲਹਿਰ ਜਿਹੜੀ ਹੈ ਪੰਜਾਬ 'ਚ ਜ਼ਰੂਰ ਚਲਾਉਣੀ ਚਾਹੀਦੀ ਹੈ ਇੱਕ ਜਥਾ ਨਹੀਂ ਹਜ਼ਾਰਾਂ ਜਥੇ ਤਿਆਰ ਕਰੋ ਸੈਂਕੜੇ ਜਥੇ ਤਿਆਰ ਕਰੋ ਪਿੰਡ-ਪਿੰਡ ਜਾਇਆ ਜਾਵੇ ਘਰ-ਘਰ ਜਾਇਆ ਜਾਵੇ ਹੱਥ ਜੋੜੇ ਜਾਣ ਗੁਰੂ ਗੋਬਿੰਦ ਸਿੰਘ ਦਾ ਵਾਸਤਾ ਪਾ ਕੇ ਉਹਨਾਂ ਨੂੰ ਆਓ ਭਾਈ ਗੁਰਬਾਣੀ ਨਾਲ ਜੁੜੋ ਸਹਿਜ ਪਾਠ ਕਰੋ ਸਿੱਖੀ ਦੀ ਗੱਲ ਕਰੋ ਇਹ ਸਾਨੂੰ ਕਰਨਾ ਚਾਹੀਦਾ ਸੋ ਮੈਂ ਬਾਹਰੋਂ ਆ ਕੇ ਤੇ ਵਿਚਾਰ ਕਰਾਂਗਾ ਸਿੰਘ ਸਾਹਿਬ ਹੁਣਾ ਨਾਲ ਬੈਠ ਕੇ ਗੱਲਬਾਤ ਕਰ ਲਵਾਂਗੇ ਮੈਂ ਆਪਣਾ ਪੱਖ ਵੀ ਰੱਖਾਂਗਾ ਆਪਣੀ ਗੱਲ ਵੀ ਕਰ ਦਿਆਂਗਾ ਤੇ ਉਹਨਾਂ ਦੀ ਗੱਲ ਵੀ ਸੁਣਾਗਾ ਸੋ ਅੱਜ ਦੀ ਘੜੀ ਦੇ ਵਿੱਚ ਸਾਨੂੰ ਲੋੜ ਹੈ ਇਸ ਗੱਲ ਦੀ ਕਿ ਅਸੀਂ ਤਕੜੇ ਹੋ ਕੇ ਪੰਜਾਬ ਦੇ ਵਿੱਚ ਸਿੱਖੀ ਦੀ ਲਹਿਰ ਖੜੀ ਕਰੀਏ ਨਸ਼ਿਆਂ ਦੀ ਦਲਦਲ ਚੋਂ ਲੋਕਾਂ ਨੂੰ ਕੱਢ ਸਕੀਏ ਯਤਨ ਕਰੀਏ ਤੇ ਇਹ ਵੀ ਮੈਂ ਸਿੰਘ ਸਾਹਿਬ ਨੂੰ ਕਵਾਂਗਾ ਕਿ ਸਾਰਿਆਂ ਨੂੰ ਕਿਉਂਕਿ ਹੈ ਸਾਰੇ ਹੀ ਸਿੱਖ ਨੇ ਭਰਾ ਨੇ ਭਾਵੇਂ ਕੋਈ ਵੱਖਰੇ ਵਿਚਾਰ ਰੱਖਦਾ ਹੈ ਕਿਸੇ ਦੇ ਵੱਖਰੇ ਵਿਚਾਰ ਨੇ ਘਰ ਦੇ ਵਿੱਚ ਇੱਕ ਟੱਬਰ ਹੁੰਦਾ ਉਹਦੇ ਵਿੱਚ ਵੀ ਪੰਜ ਚਾਰ ਦੇ ਵੱਖਰੇ ਵੱਖਰੇ ਵਿਚਾਰ ਹੁੰਦੇ ਐ ਸੋ ਬਹੁਤ ਬੰਦੇ ਆ ਜਿਹੜੇ ਇਦਾਂ ਪਰੇ ਸਿੱਟ ਦਿੱਤੇ ਗਏ ਆ ਜਿਹੜੇ ਸੱਚੀ ਸਾਡੀ ਕੌਮ ਲਈ ਸਿੱਖਾਂ ਲਈ ਬਹੁਤ ਚੰਗੀ ਸੋਚ ਰੱਖਦੇ ਸੀ ਸੋ ਮੈਂ ਅ ਗਿਆਨੀ ਕੁਲਦੀਪ ਸਿੰਘ ਹੁਣਾਂ ਨੂੰ ਇਹ ਕਵਾਂਗਾ ਮੇਰੀ ਨਹੀਂ ਗੱਲ ਸਿਰਫ ਤੁਹਾਨੂੰ ਬਹੁਤ ਸਾਰੀਆਂ ਫਾਈਲਾਂ ਖੋਲਣੀਆਂ ਚਾਹੀਦੀਆਂ ਨੇ ਮੋੜ ਵਿਚਾਰ ਬਹੁਤ ਸਾਰੇ ਮੁੱਦਿਆਂ ਤੇ ਮੋੜ ਵਿਚਾਰ ਆਪਜੀ ਨੂੰ ਕਰਨੀ ਚਾਹੀਦੀ ਹੈ ਨਿਰਪੱਖ ਹੋ ਕੇ ਸਿਹਰਦਤਾ ਦੇ ਨਾਲ ਸਤਗੁਰਾਂ ਦਾ ਓਟ ਆਸਰਾ ਲੈ ਕੇ ਗੁਰਬਾਣੀ ਦੀ ਰੋਸ਼ਨੀ ਵਿੱਚ ਤੁਸੀਂ ਚੰਗੇ ਫੈਸਲੇ ਕਰੋ ਤੇ ਤਕੜੇ ਹੋ ਕੇ ਆਪਜੀ ਲਹਿਰ ਚਲਾਓ ਅਸੀਂ ਜਿੰਨੇ ਜੋਗੇ ਹੈਗੇ ਆ ਮੈਂ ਉਦਨ ਵੀ ਬੋਲਿਆ ਤੇ ਅੱਜ ਵੀ ਬੋਲਦਾ ਸਿੱਖੀ ਕਰਕੇ ਮੈਂ ਤੁਹਾਡੇ ਨਾਲ ਆ ਜੇ ਅਮਰਤ ਸੰਚਾਰ ਹੋਵੇ ਪੰਜਾਬ ਦਾ ਭਲਾ ਹੁੰਦਾ ਹੈ ਸਿੱਖਾਂ ਦਾ ਫਾਇਦਾ ਹੁੰਦਾ ਹੈ ਨਾ ਤੇ ਫਿਰ ਮੈਂ ਨਾਲ ਆ ਕਿਸੇ ਪਾਰਟੀ ਨਾਲ ਜੋੜ ਕੇ ਨਹੀਂ ਇਸ ਗੱਲ ਨੂੰ ਦੇਖ ਸਕਦੇ ਸਾਡਾ ਸਬੰਧ ਪਹਿਲਾਂ ਤੋਂ ਹੀ ਅਮਰ ਸੰਚਾਰ ਦੀ ਲਹਿਰ ਨਾਲ ਗੁਰੂ ਗ੍ਰੰਥ ਸਾਹਿਬ ਨਾਲ ਰਿਹਾ ਤੇ ਅੱਜ ਵੀ ਅਸੀਂ ਚਾਹੁੰਦੇ ਆ ਕਿ ਕਲਗੀਆਂ ਵਾਲਾ ਕਲਗੀਆਂ ਵਾਲਾ ਪੂਰੇ ਪੰਜਾਬ ਚ ਹੋਵੇ ਸਿੱਖੀ ਨਾਲ ਬੱਚੇ ਪਿਆਰ ਕਰਨ ਗੁਰਬਾਣੀ ਨਾਲ ਜੁੜਨ ਗੁੰਡਾਗਰਦੀਆਂ ਤੋਂ ਬਚਣ ਧੱਕਾ ਨਾ ਕਿਸੇ ਨਾਲ ਕਰਨ ਇਹ ਪੜ੍ਹ ਲਿਖ ਜਾਣ ਸਮਝਦਾਰ ਬਣ ਜਾਣ ਅਕਲ ਲੈਣ ਗੁਰਬਾਣੀ ਨੂੰ ਸਮਝ ਕੇ ਆਪਣੇ ਜੀਵਨ ਨੂੰ ਸੋਹਣਾ ਬਣਾਉਣ ਤੇ ਸਤਿਗੁਰਾਂ ਦਾ ਪਿਆਰ ਆਪਣੇ ਮਨ ਵਿੱਚ ਪੈਦਾ ਕਰਨ ਇਹ ਜੇ ਬੱਚਿਆਂ ਦੇ ਮਨ ਵਿੱਚ ਪੈਦਾ ਹੋਵੇ ਤੇ ਬੜੀ ਚੰਗੀ ਗੱਲ ਹੈ ਕਿਸੇ ਵੀ ਤਰ੍ਹਾਂ ਦਾ ੱੱਕਾ ਨਹੀਂ ਵੇਖੋ ਵੱਧ ਜਾਣ ਜਿਹੜਾ ਮਰਜੀ ਧਰਮ ਹੈ ਇਹ ਕਾਨੂੰਨ ਆ ਗਿਆ ਦਿੰਦਾ ਤੇ ਕਿਸੇ ਨੂੰ ਜ਼ਬਰਦਸਤੀ ਰੋਕਣਾ ਪੰਡਾਲ ਪੁੱਟਣੇ ਇਹ ਕੰਮ ਵੀ ਸੈੱਟ ਨਹੀਂ ਆਉਣਾ ਇਹਦਾ ਇੱਕੋ ਹੀ ਹੱਲ ਹੈ ਕਿ ਵੱਡੀ ਲਕੀਰ ਖਿੱਚੋ ਪ੍ਰਚਾਰ ਦੀ ਲਹਿਰ ਚਲਾਓ ਕਲਕਲਗੀਆਂ ਵਾਲੇ ਦਾ ਇੰਨਾ ਪ੍ਰਚਾਰ ਕਰੋ ਕਿ ਮੈਂ ਕਹਿੰਨਾ ਸਾਡੇ ਕੋਲ ਤਾਂ ਇਤਿਹਾਸ ਹੀ ਬਹੁਤ ਪਿਆ ਹੈ ਇੱਥੇ ਹੀ ਉਹ ਧਰਤੀ ਹੈ ਜਿੱਥੇ ਪੰਜਾਬ ਦੀ ਧਰਤੀ ਹੈ ਜਿੱਥੇ ਸਾਬਜਾਦੇ ਨੀਹਾਂ ਚ ਚਿਣੇ ਗਏ ਨੇ ਉਹਨਾਂ ਦਾ ਵੀ ਖੂਨ ਇੱਥੇ ਡੁੱਲਿਆ ਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਕੰਡੇ ਚਰਨਾ ਚੋਂ ਖੂਨ ਸਿਮਿਆ ਮਾਚੀ ਵੜਦਾ ਜੰਗਲ ਵੀ ਇੱਥੇ ਹੀ ਪਿਆ ਚਮਕੌਰ ਦੀ ਗੜੀ ਜਿੱਥੇ ਵੱਡੇ ਸਾਬਜਾਦੇ ਸ਼ਹੀਦ ਹੋਏ ਉਹ ਵੀ ਧਰਤੀ ਇੱਥੇ ਹੀ ਹੈ ਸੋ ماں ਗੁਜਰੀ ਨੂੰ ਜਿਹੜਾ ਇਹੋ ਜੀਆਂ ਸਜਾਵਾਂ ਦੁੱਖ ਤਕਲੀਫਾਂ ਚੋਂ ਟਾਈਮ ਨਿਕਲਿਆ ਉਹ ਸਾਰੀ ਧਰਤੀ ਇੱਥੇ ਐ ਤੇ ਇਸ ਧਰਤੀ ਦੇ ਉੱਤੇ ਤੇ ਨਾ ਜਰਰਾ ਜਰਰਾ ਇੱਥੋਂ ਦਾ ਗੁਰੂ ਗੋਬਿੰਦ ਸਿੰਘ ਗੁਰੂ ਗੋਬਿੰਦ ਸਿੰਘ ਕਰੇ ਸਾਡੇ ਕੋਲ ਤਾਂ ਐਡਾ ਇਤਿਹਾਸ ਤੇ ਉਹਨਾਂ ਪਿਆਰ ਭਰਿਆ ਪਿਆ ਪਾਸ਼ਾ ਦੇ ਇੰਨੇ ਵਿਲੱਖਣ ਉਹਨਾਂ ਦੇ ਵਿਚਾਰ ਧਾਰਾ ਸਾਡੇ ਕੋਲ ਪਈ ਐ ਪ੍ਰਚਾਰਣ ਦੀ ਬਸ ਲੋੜ ਐ ਸਾਡਾ ਧਰਮ ਸਿਆਸਤ ਦੀ ਭੇਟ ਨਾ ਛੜੇ ਸਾਡੀ ਸਿੱਖੀ ਸਿਆਸਤ ਦੀ ਭੇਟ ਨਾ ਛੜੇ ਤੇ ਜੇ ਕਿਸੇ ਦਾ ਫਾਇਦਾ ਹੁੰਦਾ ਹੈ ਸਤਿਗੁਰਾਂ ਨਾਲ ਪਿਆਰ ਕਰਕੇ ਕੋਈ ਬੰਦਾ ਆਪਣਾ ਜੀਵਨ ਸਵਾਰ ਸਕਦਾ ਹੈ ਤੇ ਇਹਦੇ ਲਈ ਸਾਨੂੰ ਉਦਮ ਕਰਨਾ ਚਾਹੀਦਾ ਹੈ ਪਿਆਰ ਗੁਰੂ ਸਾਹਿਬ ਨਾਲ ਪਾ ਕੇ ਆਪਣੇ ਜੀਵਨ ਨੂੰ ਸਵਾਰਨ ਵਾਸਤੇ ਸਿੱਖ ਤੁਰੇ ਤੇ ਬਹੁਤ ਸਿੱਖੀ ਵਰਗੀ ਕੋਈ ਚੀਜ਼ ਨਹੀਂ ਤੇ ਜੇ ਪਿਆਰ ਪਾਉਣ ਦੀ بجائے ਲੋਕਾਂ ਨਾਲ ਲੜਨ ਲਈ ਗੁੰਡਾਗਰਦੀ ਕਰਨ ਵਾਸਤੇ ਵੱਡਣ ਕੁਟਕਣ ਨੂੰ ਤੁਰਦਾ ਫਿਰ ਦੁਨੀਆ ਗੱਲਾਂ ਕਰੇਗੀ ਸਾਨੂੰ ਪਿਆਰ ਪਾ ਕੇ ਗੁਰੂ ਸਾਹਿਬ ਨਾਲ ਤੇ ਆ ਪਿਆਰ ਦੇ ਵਿੱਚ ਮਸਤ ਹੋ ਕੇ ਬਾਣੀ ਪੜਦਾ ਸਿੱਖ ਸਾਰਾ ਦਿਨ ਲੋਰ ਵਿੱਚ ਕੰਮ ਕਰਦਾ ਘਰ ਦੇ ਕਾਰ ਵਿਹਾਰ ਕਰਦਾ ਪੜਾਈਆਂ ਕਰਦਾ ਅੱਗੇ ਵੱਧਦਾ ਸੋ ਬਹੁਤ ਚੰਗੀ ਗੱਲ ਹੋਏਗੀ ਅੱਜ ਵੀ ਮੇਰੀ ਗੱਲ ਸੰਦਰਭ ਨਾਲੋਂ ਤੋੜ ਕੇ ਪੱਤਰਕਾਰ ਪੇਸ਼ ਨਾ ਕਰਨ ਜਿਵੇਂ ਮੈਂ ਬਿਆਨ ਕੀਤਾ ਐਵੇਂ ਜਿਵੇਂ ਪੂਰੀ ਵੀਡੀਓ ਆਪਣੇ ਚੈਨਲ ਤੇ ਤੁਸੀਂ ਚਲਾਓ ਤਾਂ ਜੋ ਪੂਰੀ ਗੱਲ ਜਿਹੜੀ ਹੈ ਜਾਵੇ ਮੈਂ ਬਾਹਰੋਂ ਆ ਕੇ ਵਿਚਾਰ ਕਰਕੇ ਟਾਈਮ ਬਣਾ ਕੇ ਜਰੂਰ ਮੈਂ ਉਹਨਾਂ ਨਾਲ ਬੈਠ ਕੇ ਵਿਚਾਰ ਚਰਚਾ ਕਰਾਂਗਾ ਗੱਲਬਾਤ ਕਰਾਂਗਾ ਤੇ ਜੇ ਹੋ ਸਕੇਗਾ ਤੇ ਫਿਰ ਦੁਬਾਰਾ ਪੰਜਾਬ ਦੇ ਵਿੱਚ ਸਿੱਖੀ ਦੀ ਲਹਿਰ ਖੜੀ ਗੁਰੂ ਸਾਹਿਬ ਦੀ ਕਿਰਪਾ ਨਾਲ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ